ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਪੰਥਕ ਹਲਕਿਆਂ ਦੀ, ਪੰਥਕ ਜਮਾਤ ਦੀ, ਤੇ ਨਾਲੇ ਨਾਲ ਲੱਗਦਾ ਹੀ ਜਿਹੜਾ ਗਿੱਦੜਬਾਹਾ ਦੀ ਜਿਹੜੀ ਚੋਣ ਹੋ ਰਹੀ ਆ, ਜਿਮਨੀ ਚੋਣ, ਉਹਨੂੰ ਲੈ ਕੇ ਜਿਹੜੀ ਆਪਾਂ ਗੱਲਬਾਤ ਕਰਾਂਗੇ। ਗੱਲਬਾਤ ਕੀ ਆ ਕਿ ਤੁਹਾਨੂੰ ਮੈਂ ਪਹਿਲਾਂ ਵੀ ਜਿਹੜੀ ਬੇਨਤੀ ਕੀਤੀ ਸੀ ਕਿ ਪੰਥ ਦੇ ਵਿੱਚ ਜਿਹੜਾ ਬਖੇੜਾ ਜ਼ਰੂਰ ਪਊਗਾ, ਕਿਉਂਕਿ ਕਈ ਪੰਥਕ ਜਿਹੜੇ ਨੌਜਵਾਨ ਨੇ ਜਿਨ੍ਹਾਂ ਵੱਲੋਂ ਕਿ ਐਲਾਨ ਕੀਤਾ ਗਿਆ ਸੀ ਕਿ ਭਾਈ ਅਸੀਂ ਜਿਹੜਾ ਗਿੱਦੜਬਾਹਾ ਦੀ ਚੋਣ ਲੜਾਂਗੇ। ਸਭ ਤੋਂ ਪਹਿਲਾਂ ਜਿਹੜਾ ਐਲਾਨ ਇਹ ਆਇਆ ਸੀ, ਭਾਈ ਪ੍ਰਧਾਨ ਮੰਤਰੀ ਬਾਜੇਕੇ ਦਾ ਜਿਹੜਾ ਪੁੱਤਰ ਆ, ਉਹਦੇ ਵੱਲੋਂ ਜਿਹੜੀ ਇਹ ਸਭ ਤੋਂ ਪਹਿਲਾਂ ਵੀਡੀਓ ਪਾਈ ਗਈ ਸੀ। ਉਸ ਤੋਂ ਬਾਅਦ ਮਹੀਨਾ 2 ਮਹੀਨੇ ਬਾਅਦ ਭਾਈ ਸੁਖਰਾਜ ਸਿੰਘ ਨਿਆਮੀ ਵਾਲਾ, ਤੁਹਾਨੂੰ ਉਹਨਾਂ ਸਾਰਿਆਂ ਨੂੰ ਪਤਾ ਕਿ ਜਿਹੜੇ ਉਹਨਾਂ ਦੇ ਪਿਤਾ ਦੀ ਸ਼ਹਾਦਤ 2015 ਦੇ ਵਿੱਚ ਬੇਅਦਬੀ ਨੂੰ ਲੈ ਕੇ ਜਿਹੜੀ ਹੋਈ ਆ, ਕਿ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਸੀ ਤੇ ਉੱਥੇ ਧਰਨੇ ਤੇ ਬੈਠੇ ਸੀ ਤੇ ਅਕਾਲੀ ਦਲ ਦੀ ਸਰਕਾਰ ਵੱਲੋਂ ਗੋਲੀ ਚਲਾ ਕੇ ਉਹ ਸ਼ਹੀਦ ਕਰ ਦਿੱਤੇ ਸੀ। ਤੇ ਚੌਥਾ ਕਿਹਾ ਜਾ ਰਿਹਾ ਸੀ ਕਿ ਭਾਈ ਦੀਪ ਸਿੱਧੂ ਦਾ ਭਰਾ ਤੇ ਸੁਖਵਿੰਦਰ ਸਿੰਘ ਅਗਵਾਨ, ਇਹ ਚਾਰੇ ਸਿੰਘਾਂ ਦੀ ਗੱਲ ਚੱਲ ਰਹੀ ਸੀ ਕਿ ਗਿੱਦੜਬਾਹਾ ਸੀਟ ਤੋਂ ਇਹ ਚਾਰੇ ਨੌਜਵਾਨ ਜਿਹੜੇ ਨੇ ਕਿ ਚੋਣਾਂ ਲੜਨਗੇ। ਉਸ ਤੋਂ ਬਾਅਦ ਸੁਖਰਾਜ ਸਿੰਘ ਨਿਆਮੀ ਵਾਲੇ ਨੇ ਜਿਹੜਾ ਪਿਛਲੇ ਦਿਨ ਐਲਾਨ ਕੀਤਾ, ਉਸ ਤੋਂ ਬਾਅਦ ਕੁਝ ਦਿਨ ਹੀ ਬਾਅਦ ਭਾਈ ਸਰਬਜੀਤ ਸਿੰਘ ਖਾਲਸਾ, ਜੋ ਕਿ ਐਮਪੀ ਨੇ ਫਰੀਦਕੋਟ ਤੋਂ, ਉਹਨਾਂ ਨੇ ਐਲਾਨ ਕਰ ਦਿੱਤਾ ਭਾਈ ਮਨਦੀਪ ਸਿੱਧੂ ਦਾ, ਜੋ ਦੀਪ ਸਿੱਧੂ ਦੇ ਭਰਾ ਨੇ। ਉਸ ਤੋਂ ਬਾਅਦ ਫਿਰ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੁੰਦੀ ਆ, ਭਾਈ ਅਮ੍ਰਿਤਪਾਲ ਸਿੰਘ ਨਾਲ ਗੱਲਬਾਤ ਹੁੰਦੀ ਆ, ਉਹਨਾਂ ਨੇ ਵੀ ਕਿਹਾ ਕਿ ਭਾਈ ਅਸੀਂ ਦੀਪ ਸਿੱਧੂ ਦਾ ਜਿਹੜਾ ਅਹਿਸਾਸ ਆ ਸਾਡੇ ਉੱਤੇ, ਅਸੀਂ ਕਦੇ ਭੁੱਲ ਨਹੀਂ ਸਕਦੇ। ਤੇ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਨੂੰ ਜਿਹੜਾ ਚੋਣ ਦੇ ਵਿੱਚ ਖੜ੍ਹਾ ਕਰਕੇ ਇੱਕ ਐਲਾਨ ਕਰ ਦਿੱਤਾ ਕਿ ਪੰਥਕ ਲੋਕਾਂ ਨੂੰ ਜਿਹੜਾ ਬੇਨਤੀ ਕੀਤੀ ਗਈ ਕਿ ਜਿਹੜਾ ਇਹ ਨੌਜਵਾਨ ਆ ਮਨਦੀਪ ਸਿੱਧੂ ਜਿਹੜਾ ਉਹ ਗਿੱਦੜਬਾਹਾ ਤੋਂ ਚੋਣ ਲੜਨਗੇ।
ਪਰ ਉਸ ਤੋਂ ਬਾਅਦ ਹੁਣ ਕੀ ਹੁੰਦਾ ਗਾ, ਸੁਖਰਾਜ ਸਿੰਘ ਨਿਆਮੀ ਵਾਲਾ ਜਿਹੜਾ ਉਹ ਚਰਚਾ ਦਾ ਵਿਸ਼ਾ ਫੇਰ ਬਣ ਜਾਂਦਾ ਗਾ, ਕਿਉਂਕਿ ਕਈ ਚੈਨਲਾਂ 'ਤੇ ਇੰਟਰਵਿਊ ਦੇਣ ਲੱਗ ਜਾਂਦਾ। ਉਹ ਕਹਿੰਦਾ ਕਿ ਪੰਥ ਨੂੰ ਹੋਣਾ ਤਾਂ ਇਕੱਠਾ ਹੀ ਪਊਗਾ ਇੱਕ ਪਲੇਟਫਾਰਮ 'ਤੇ, ਜੇਕਰ ਪੰਥ ਇਕੱਠਾ ਨਹੀਂ ਹੁੰਦਾ ਤਾਂ ਨੁਕਸਾਨ ਪੰਥ ਨੂੰ ਹੋਊਗਾ। ਉਹਨਾਂ ਦਾ ਸਿੱਧਾ ਇਸ਼ਾਰਾ ਇਹ ਆ ਕਿ ਜੋ ਵੀ ਜਾਂ ਭਾਈ ਸਰਬਜੀਤ ਸਿੰਘ ਖਾਲਸਾ, ਉਹ ਕਹਿੰਦੇ ਸੀ ਉਹਨਾਂ ਨੇ ਨਾਲ ਕੰਪੇਨ ਕੀਤੀ ਸੀ ਅਤੇ ਨਾਲ ਉਹਨਾਂ ਨੇ ਕਿਹਾ ਗਾ ਕਿ ਜਿਹੜੇ ਲੋਕਾਂ ਨੂੰ ਜਿਹੜਾ ਫਤਵਾ ਲੋਕ ਦੇਣਗੇ ਜਿਹਤੇ ਉਹ ਉੱਥੋਂ ਚੋਣ ਲੜ ਲਵੇਗਾ। ਹੁਣ ਸੁਖਰਾਜ ਸਿੰਘ ਨਿਆਮੀ ਵਾਲੇ ਦਾ ਸਿੱਧਾ ਕਹਿਣਾ ਗਾ ਕਿ ਉਹ ਜਿਹੜਾ ਉਹਨਾਂ ਨੇ ਐਲਾਨ ਕਰ ਦਿੱਤਾ ਉਹ ਤੋਂ ਪਿੱਛੇ ਨਹੀਂ ਹਟਣਗੇ। ਮੈਂ ਤੁਹਾਨੂੰ ਪਹਿਲਾਂ ਇੱਥੇ ਇੱਕ ਗੱਲ ਕਹੀ ਸੀ ਕਿ ਜਿੱਥੇ ਵਾਰਸ ਪੰਜਾਬ ਜਥੇਬੰਦੀ ਦੀਆਂ ਦੋ ਧਿਰਾਂ ਬਣ ਚੁੱਕੀਆਂ ਨੇ, ਹੋ ਸਕਦਾ ਕਿ ਉਹਨਾਂ ਦਾ ਆਪਸ ਦੇ ਵਿੱਚ ਬੈਠ ਕੇ ਜਿਹੜਾ ਸਮਝੌਤਾ ਹੋ ਜਾਂਦਾ, ਪਰ ਇੱਕ ਤੀਜੀ ਧਿਰ ਉਹ ਵੀ ਆ ਕਿ ਜਿਹੜੀ ਭਾਈ ਅਮ੍ਰਿਤਪਾਲ ਸਿੰਘ 'ਤੇ ਸਵਾਲ ਚੁੱਕਦੀ ਆ। ਉਹ ਧਿਰ ਕਿਹੜੀ ਆ, ਉਹ ਵੀ ਮੈਂ ਤੁਹਾਨੂੰ ਦੱਸਾਂਗਾ ਕਿ ਭਾਈ ਅਮ੍ਰਿਤਪਾਲ ਸਿੰਘ 'ਤੇ ਇਲਜ਼ਾਮ ਲਗਾਏ ਜਾਂਦੇ ਨੇ ਅਤੇ ਉਸੇ ਧਿਰ ਦੇ ਵਿੱਚ ਕੁਝ ਬੰਦੇ ਅਜਿਹੇ ਨੇ ਜਿਹੜੇ ਕਹਿੰਦੇ ਨੇ ਅਸੀਂ ਪੰਥਕ ਹਾਂ, ਅਸੀਂ ਵੱਡੇ ਪੰਥਕ ਹਾਂ, ਅਤੇ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਤੇ ਉਹ ਬੰਦੇ ਵੀ ਖਾਰ ਖਾਂਦੇ ਨੇ। ਇਹਦਾ ਰੀਜ਼ਨ ਆ ਉਹ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਕੀ ਆ, ਕਿਉਂ ਉਹ ਭਾਈ ਅਮ੍ਰਿਤਪਾਲ ਸਿੰਘ ਤੇ ਖਾਰ ਖਾਂਦੇ ਨੇ। ਕਹਿਣ ਦਾ ਮੇਰਾ ਭਾਵ ਇਹ ਆ ਕਿ ਬੇਨਤੀਆਂ ਇਹ ਨੇ ਸਿੱਖ ਕੌਮ ਨੂੰ ਕਿ ਹੁਣ ਜਿਹੜਾ ਮੀਡੀਆ ਦੇ ਵਿੱਚ ਕਿਹਾ ਜਾ ਰਿਹਾ ਕਿ ਭਾਈ ਸੁਖਰਾਜ ਸਿੰਘ ਨਿਆਮੀ ਵਾਲਾ ਜਿਹੜੇ ਉਹ ਭਾਈ ਮਨਦੀਪ ਸਿੰਘ ਸਿੱਧੂ ਨੂੰ ਜਿਹੜਾ ਜ਼ਬਰਦਸਤ ਜਿਹੜੀ ਟੱਕਰ ਦੇਣਗੇ। ਇੱਥੇ ਦੱਸ ਦਈਏ ਕਿ ਨੁਕਸਾਨ ਉਹੀ ਗੱਲ ਜਿੱਥੇ ਹੋਣਾ ਪੰਥ ਦੀ ਹੋਣਾ ਗਾ, ਸਿੱਖ ਕੌਮ ਦਾ ਹੀ ਹੋਣਾ। ਜੇਕਰ ਇਹ ਦੋ ਨੌਜਵਾਨ ਲੜਦੇ ਨੇ ਸੀਟ, ਤਾਂ ਦੂਜੇ ਪਾਸੇ ਅਕਾਲੀ ਦਲ ਲੜਦਾ ਹੈਗਾ, ਆਮ ਆਦਮੀ ਪਾਰਟੀ ਲੜਦੀ ਆ ਅਤੇ ਕਾਂਗਰਸ ਲੜਦੀ ਆ। ਇਹਨਾਂ ਦੇ ਵਿਚਾਲੇ ਜਿਹੜਾ ਫਾਇਦਾ ਕੋਈ ਹੋਰ ਲੈ ਜਾਊਗਾ, ਕਿਉਂਕਿ ਲੋਕ ਪੰਥਕ ਪੱਖੀ ਦੋਨੇ ਨੌਜਵਾਨ ਨੇ, ਦੋਨਾਂ ਦੀਆਂ ਸ਼ਹਾਦਤਾਂ ਪਿੱਛੇ ਪਈਆਂ ਨੇ। ਇੱਕ ਦੇ ਭਰਾ ਦੀ ਸ਼ਹਾਦਤ ਪਈ ਆ, ਇੱਕ ਦੇ ਪਿਤਾ ਦੀ ਸ਼ਹਾਦਤ ਪਈ ਆ। ਦੋਨੇ ਪੰਥਕ ਮੁੱਦਿਆਂ ਦੀ ਜਿਹੜੀ ਗੱਲ ਕਰਦੇ ਨੇ।
ਪਰ ਇਹਦਾ ਅਸਲ ਮਕਸਦ ਕੀ ਆ ਕਿ ਸਿੱਖ ਕੌਮ ਨੂੰ ਪਾੜਨਾ, ਪਾੜੋ ਅਤੇ ਰਾਜ ਕਰੋ ਦੀ ਨੀਤੀ ਜਿਹੜੀ ਆ ਉਹ ਇੱਥੇ ਅਪਣਾਈ ਜਾ ਰਹੀ ਆ। ਇਹ ਦੋਨੇ ਧਿਰਾਂ ਨੂੰ ਸਮਝਣਾ ਪਊਗਾ, ਬੈਠ ਕੇ ਗੱਲਬਾਤ ਕਰਨੀ ਪਊ, ਵਿਚਾਰਨੀ ਪਊ ਕਿ ਅਸੀਂ ਆਪਣਾ ਨੁਕਸਾਨ ਕਰਾਏ ਬਿਨਾਂ ਚੋਣ ਲੜੀਏ, ਕਿਉਂਕਿ ਪਹਿਲਾਂ ਜਿਹੜਾ ਇਹ ਨੁਕਸਾਨ ਆ ਸਿਮਰਨਜੀਤ ਸਿੰਘ ਮਾਨ ਨੂੰ ਜਿਹੜਾ ਭੁਗਤਣਾ ਪੈਂਦਾ ਆ ਰਿਹਾ ਹੈਗਾ। ਤੇ ਹੁਣ ਜਿਹੜੀ ਇਹ ਗੱਲ ਆ ਇਹਨੇ ਦੋਨਾਂ ਨੌਜਵਾਨਾਂ ਦੀ, ਜੇਕਰ ਇੱਕ ਮੁੱਕ ਨਾ ਹੋਏ, ਇਕੱਠਤਾ ਜਿਹੜੀ ਨਾ ਬਣੀ, ਇਹਨਾਂ ਦੀ ਸਹਿਮਤੀ ਨਾ ਬਣੀ, ਤਾਂ ਇਹ ਭਾਲ ਲਓ ਕਿ ਫਿਰ ਜਿੱਤਣਾ ਅਸੰਭਵ ਆ, ਕਿਉਂਕਿ ਦੂਜੇ ਪਾਸੇ ਸਰਕਾਰ ਆ ਤੇ ਫਿਰ ਉੱਧਰ ਰਾਜਾ ਵੜਿੰਗ ਜਿਹੜਾ ਜਿਹਦੀ ਕਿ ਹਲਕੇ ਦੀ ਸੀਟ ਵੀ ਪੈਂਦੀ ਹੈ ਤੇ ਲਗਾਤਾਰ ਜਿੱਤਦਾ ਵੀ ਆ ਰਿਹਾ, ਤੇ ਦੂਜੇ ਪਾਸੇ ਡਿੰਪੀ ਢਿੱਲੋਂ ਆ ਜੋ ਅਕਾਲੀ ਦਲ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਲਿਆ, ਉਹਨਾਂ ਦਾ ਵੀ ਕਾਫੀ ਉੱਥੇ ਆਧਾਰ ਦੱਸਿਆ ਜਾ ਰਿਹਾ। ਜੇ ਇਹਨਾਂ ਸਾਰੇ ਪਾਰਟੀਆਂ ਨੂੰ ਲੋਕ ਪਹਿਲਾਂ ਵਾਂਗੂ ਜਿਸ ਤਰ੍ਹਾਂ ਫਰੀਦਕੋਟ ਵਾਸੀਆਂ ਨੇ ਜਾਂ ਖਡੂਰ ਸਾਹਿਬ ਵਾਸੀਆਂ ਨੇ ਨਕਾਰਿਆ ਸੀ, ਜੇ ਲੋਕ ਇਹਨਾਂ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਨਕਾਰ ਦਿੰਦੇ ਨੇ, ਇੱਕ ਪੰਥਕ ਚਿਹਰੇ ਨੂੰ ਚੁਣ ਲੈਂਦੇ ਨੇ, ਤਾਂ ਉਹਦਾ ਅਸਰ ਜ਼ਰੂਰ ਹੋਵੇਗਾ ਲੋਕਾਂ ਦੇ ਵਿੱਚ, ਕਿਉਂਕਿ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਸਰਕਾਰਾਂ ਕਹਿੰਦੀਆਂ ਕੁਝ ਨੇ ਤੇ ਕਮਾਉਂਦੀਆਂ ਕੁਝ ਨੇ। ਸਾਰੀਆਂ ਲੋਕਾਂ ਨੇ ਸਰਕਾਰਾਂ ਦੇਖ ਲਈਆਂ, ਭਗਵੰਤ ਮਾਨ ਦੀ ਸਰਕਾਰ ਵੀ ਦੇਖ ਲਈ, ਅਕਾਲੀ ਅਤੇ ਕਾਂਗਰਸੀਆਂ ਨੇ ਤਾਂ ਲੋਕਾਂ ਨੇ ਪਹਿਲਾਂ ਹੀ 70 ਸਾਲ 75 ਤੋਂ ਦੇਖਦੇ ਆ ਰਹੇ ਨੇ। ਕਹਿਣ ਦਾ ਮਤਲਬ ਇਹ ਆ, ਮੇਰਾ ਸਿੱਖ ਕੌਮ ਨੂੰ ਬੇਨਤੀ ਇਹ ਆ ਕਿ ਜਿਹੜੇ ਇਹੋ ਜਿਹੇ ਫੈਸਲੇ ਲਏ ਜਾਂਦੇ ਆ ਨਾ, ਬੜੇ ਉਹ ਸੋਚ ਸਮਝ ਕੇ ਜਿਹੜੇ ਲੈਣੇ ਚਾਹੀਦੇ ਨੇ। ਜਦੋਂ ਬਖੇੜਾ ਪੈ ਜੇ ਫਿਰ ਉਹਦਾ ਥੋੜ੍ਹਾ ਜਿਹਾ ਪ੍ਰਭਾਵ ਲੋਕਾਂ 'ਤੇ ਇਹ ਪੈ ਜਾਂਦਾ ਕਿ ਇਹ ਤਾਂ ਪਤਾ ਨਹੀਂ ਕੁਰਸੀ ਦੇ ਖਾਤਰ ਆ, ਇਹ ਵੀ ਦੂਜਿਆਂ ਵਾਂਗ ਲੜ ਰਹੇ ਨੇ। ਜੇ ਕੌਮ ਨੇ ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੇ ਲਈ, ਪੰਜਾਬ ਦੇ ਪਾਣੀਆਂ ਲਈ, ਪੰਜਾਬ ਦੇ ਵਿੱਚ ਨਸ਼ਿਆਂ ਦਾ ਵਗ ਰਿਹਾ ਹੜ੍ਹ ਉਹਦੇ ਲਈ, ਹੋ ਰਹੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਵਾਰ-ਵਾਰ ਬੇਅਦਬੀਆਂ ਉਹਦੇ ਲਈ, ਸਾਡੀ ਅੱਜ ਜਿਹੜੀ ਨੌਜਵਾਨੀ ਬਾਹਰਲੇ ਦੇਸ਼ਾਂ ਦੇ ਵਿੱਚ ਚੱਲੀ ਜਾਂਦੀ ਆ ਤੇ ਉਹਦੇ ਲਈ, ਤੇ ਹੋਰ ਕਾਫੀ ਮੁੱਦੇ ਨੇ ਜਿਹੜੇ ਪਾਣੀਆਂ ਦਾ ਮੁੱਦਾ ਹੋ ਗਿਆ, ਸਭ ਤੋਂ ਗੰਭੀਰ ਮੁੱਦਾ ਗਾ, ਤੇ ਬਹੁਤ ਜਿਹੜੇ ਨੇ ਸਿੱਖ ਪੰਥ ਦੇ ਮਸਲੇ ਵੀ ਨੇ ਜਿਹੜੇ ਇਸ ਵਿੱਚ ਪਏ ਨੇ, ਉਹ ਤਾਂ ਜਾ ਕੇ ਹੱਲ ਹੋ ਜਾਣਗੇ, ਹੱਲ ਹੋ ਸਕਦੇ ਆ ਜੇ ਸਿੱਖ ਕੌਮ ਦੇ ਨੁਮਾਇੰਦੇ ਪਾਰਟੀਆਂ ਕਿ ਜਿਹੜੀਆਂ ਕਹਿੰਦੀਆਂ ਨੇ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਕੇ, ਹਾਜ਼ਰ ਨਾਜ਼ਰ ਮੰਨ ਕੇ ਜਿਹੜਾ ਚੋਣ ਲੜਦੇ ਹਾਂ। ਤੇ ਜੇਕਰ ਲੋਕ ਇਸ ਤਰ੍ਹਾਂ ਉਹਨਾਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਚੁਣਦੇ ਆ ਤਾਂ ਫਿਰ ਪੰਜਾਬ ਦਾ ਜਿਹੜਾ ਸੁਧਾਰ ਹੋ ਸਕਦਾ ਗਾ। ਤੇ ਗੱਲਬਾਤ ਅੱਜ ਇੱਥੋਂ ਤੱਕ ਹੀ ਆ। ਅਗਲੀ ਐਪੀਸੋਡ ਦੇ ਵਿੱਚ ਜਲਦੀ ਤੁਹਾਨੂੰ ਇੱਕ ਹੋਰ ਖਬਰ ਦੇ ਨਾਲ ਵੱਡੀ ਨਾਲ ਮਿਲਾਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਤੇ ਤੁਸੀਂ ਆਪਣੇ ਸੁਝਾਅ ਨੇ ਜਿਹੜੇ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣੇ ਨੇ, ਆਪਣੀ ਰਾਏ ਜ਼ਰੂਰ ਲਿਖਣੀ ਆ। ਇਹਨਾਂ ਦੇ ਵਿੱਚੋਂ ਭਾਈ ਮਨਦੀਪ ਸਿੰਘ ਸਿੱਧੂ, ਦੀਪ ਸਿੱਧੂ ਦਾ ਭਰਾ, ਜਾਂ ਸੁਖਰਾਜ ਸਿੰਘ ਨਿਆਮੀ ਵਾਲਾ, ਕ੍ਰਿਸ਼ਨ ਹਰਭਗਵਾਨ ਦਾ ਜਿਹੜਾ ਸੁਪੁੱਤਰ ਆ, ਇਹਨਾਂ ਦੋਨਾਂ ਵਿੱਚੋਂ ਜਿਹੜਾ ਕਿਸ ਦੀ ਜਿਹੜੀ ਚੋਣ ਹੋਣੀ ਚਾਹੀਦੀ ਆ, ਅਸਲ ਕੌਣ ਜਿਹੜਾ ਹੈਗਾ ਚੋਣ ਲੜਨ ਦੇ ਹੱਕਦਾਰ ਆ, ਇਹ ਆਪਣੇ ਤੁਸੀਂ ਸੁਝਾਅ ਵੀ ਜਿਹੜਾ ਜ਼ਰੂਰ ਲਿਖਣੇ ਨੇ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।